ਚਲਾਈਦਾ ਕਿੱਦਾਂ, ਇਹਦੇ ਹਾਰਿਆਂ ਨੂੰ ਜਾਚ ਆ ਨਾ। ਅੱਜ ਦੀ ਡੇਟ 'ਚ ਰੋਟੀ ਪੱਕਣੀ ਉਹਨਾਂ ਦੀ ਰਹੀ ਜਿਹੜੇ ਦੂਜੇ ਦੇ ਮੋਢੇ ਤੇ ਰੱਖ ਕੇ ਚਲਾਈ ਜਾਂਦੇ, ਉਹ ਬਹੁਤੇ ਸਾਊ ਲੱਗਦੇ ਵੇਖਣ ਦੇ ਵਿੱਚ, ਪਰ ਉਹ ਆਪਣਾ ਕੰਮ ਕਰਕੇ ਪਤਾ ਨਹੀਂ ਕਿਹੜੇ ਵਾਲੇ ਪਾਸੇ ਨਿਕਲ ਜਾਂਦੇ ਆ। ਉਹ ਦੋਵੇਂ ਰਾਜੇ ਸੋਚਣ ਲੱਗੇ ਕਿ ਸਾਡੇ ਕੋਲੋਂ ਟੈਕਸ ਇਕੱਠਾ ਕਰਨ ਵਾਸਤੇ ਆਇਆ ਅਲਫ ਖਾਂ, ਸਾਡੇ ਕੋਲ ਤੇ ਰੁਪਈਆ ਨਹੀਂ ਹੈਗਾ, ਤੇ ਕਿਉਂ ਨਾ ਮਰਿਆ ਸੱਪ ਰਾਜੇ ਭੀਮ ਚੰਦ ਦੇ ਗਲ ਪਾ ਦਈਏ ਕਿ ਰਾਜਾ ਭੀਮ ਚੰਦ ਸਾਡੇ ਕੋਲੋਂ ਐਡਵਾਂਸ ਟੈਕਸ ਲੈ ਗਿਆ ਵਾ, ਉਹ ਕਹਿੰਦਾ ਸੀ ਮੈਂ ਤਾਰ ਦੂੰਗਾ, ਹੁਣ ਉਹਨੇ ਨਹੀਂ ਤਾਰਿਆ ਤੇ ਤੁਸੀਂ ਉਹਨੂੰ ਪੁੱਛੋ ਜਨਾਬ, ਅਸੀਂ ਤੇ ਦੇ ਚੁੱਕੇ, ਝੂਠ ਹੀ ਕਹਿਤਾ। ਅਲਫ ਖਾਨ ਨੇ ਭੀਮ ਚੰਦ ਨੂੰ ਸੁਣਾ ਲਾਇਆ, ਭੀਮ ਚੰਦਾ ਆਪਣਾ ਟੈਕਸ ਵੀ ਲਿਆ ਤੇ ਬਾਕੀ ਦੇ ਰਾਜਿਆਂ ਦਾ ਟੈਕਸ ਵੀ ਲਿਆ, ਉਹ ਕਹਿੰਦੇ ਤੈਨੂੰ ਦੇ ਦਿੱਤਾ ਵਾ। ਰਾਜਾ ਭੀਮ ਚੰਦ ਸੋਚੇ ਮੇਰੇ ਕੋਲ ਤੇ ਜ਼ਹਿਰ ਖਾਣ ਨੂੰ ਪੈਸੇ ਨਹੀਂ, ਮੈਂ ਆਪਣੇ ਪਤਾ ਨਹੀਂ ਕਿੱਦਾਂ ਦੇਣੇ, ਇਹਨਾਂ ਨੇ ਮੇਰੇ ਗਲ ਕਿੱਦਾਂ ਪਾਤੀ, ਇਹਨਾਂ ਤੇ ਦਿੱਤਾ ਕੁਝ ਨਹੀਂ। ਉਹਨਾਂ ਨੇ ਅਲਫ ਖਾਨ ਨੂੰ ਸਿੱਧਾ ਸੁਣਾ ਘੱਲਿਆ ਭੀਮ ਚੰਦ ਨੇ। ਉਹ ਕਹਿੰਦਾ ਅਲਫ ਖਾਨ ਜੀ ਇਹ ਝੂਠ ਮਾਰਦੇ ਆ, ਇਹਨਾਂ ਨੇ ਰੁਪਈਆ ਨਹੀਂ ਮੈਨੂੰ ਅਜੇ ਤੱਕ ਦਿੱਤਾ, ਇਹ ਕਿਹੜਾ ਟੈਕਸ ਮੇਰੇ ਪੇਟੇ ਪਾਈ ਜਾਂਦੇ ਆ, ਮੇਰੇ ਕੋ ਪਤਾ ਨਹੀਂ ਆਪਣਾ ਵੀ ਦਿੱਤਾ ਜਾਣਾ ਕਿ ਨਹੀਂ ਦਿੱਤਾ ਜਾਣਾ, ਇਹ ਮੇਰੇ ਗਲ ਆਪਣਾ ਟੈਕਸ ਪਾਈ ਜਾਂਦੇ ਆ। ਅਲਫ ਖਾਨ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਲੈਣਾ ਵਾ ਟੈਕਸ, ਨਹੀਂ ਤੇ ਜੰਗ ਦੀ ਤਿਆਰੀ ਕਰ ਲਾ। ਪਿੰਡ ਦਾ ਨਾਮ ਆ ਨਦੌਣ। ਨਦੌਣ ਪਿੰਡ ਦੇ ਵਿੱਚ ਇੱਕ ਬੰਨੇ ਰਾਜਾ ਭੀਮ ਚੰਦ ਕੱਲਾ, ਇੱਕ ਬੰਨੇ ਅਲਫ ਖਾਂ ਤੇ ਉਹਦੇ ਨਾਲ 21 ਹਿੰਦੂ ਰਾਜੇ ਭੀਮ ਚੰਦ ਨਾਲ ਡਾਂਗ ਸੋਟਾ ਖੜਕਾਉਣ ਨੂੰ ਤਿਆਰ ਬਰ ਤਿਆਰ ਖਲੋਤੇ ਆ। ਪਹਿਲੇ ਦਿਨ ਦੀ ਲੜਾਈ ਹੋਈ, ਰਾਜਾ ਭੀਮ ਚੰਦ ਹਾਰ ਗਿਆ। ਰਾਜਾ ਭੀਮ ਚੰਦ ਆਪਣਾ ਸਿਰ ਫੜ ਕੇ ਬੈਠਾ, ਆਪਣੇ ਵਜ਼ੀਰ ਪੰਡਤ ਪੰਮੇ ਨੂੰ ਕਹਿੰਦਾ, ਪੰਮਿਆ ਉਦਾਂ ਨਹੀਂ ਮੈਂ ਮਰਦਾ, ਅਲਫ ਖਾਂ ਕੱਲਾ ਮੇਰਾ ਕੱਖ ਨਹੀਂ ਵਿਗਾੜ ਸਕਦਾ, ਆ 21 ਮੇਰੀ ਕੌਮ ਦੇ ਬੰਦੇ, ਮੇਰਾ ਕੋੜਮਾ, ਮੇਰਾ ਆਪਣਾ ਭਾਈਚਾਰਾ ਉਧਰ ਖਲੋਤਾ ਏ। ਦੁੱਖ ਹੀ ਉਦੋਂ ਹੁੰਦਾ ਜਦੋਂ ਆਪਣੇ ਵੀ ਦੂਜੇ ਵਾਲੇ ਬੰਨੇ ਖਲੋਤੇ ਹੋਣ। ਬੰਦੇ ਨੂੰ ਸੱਟ ਹੀ ਉਦੋਂ ਵੱਜਦੀ ਆ ਜਿਨ੍ਹਾਂ ਤੇ ਭਰੋਸਾ ਭਰਾਵਾਂ ਜਿੰਨਾ ਹੋਵੇ, ਯਕੀਨ ਭਰਾਵਾਂ ਜਿੰਨਾ ਹੋਵੇ, ਤੇ ਮੌਕਾ ਤਾੜ ਕੇ ਤੇ ਖਲੋਤੇ ਸਾਹਮਣੇ ਵਾਲੀ ਧਿਰ ਦੇ ਵਿੱਚ ਹੋਣ, ਬੰਦੇ ਦਾ ਮਨ ਟੁੱਟਦਾ ਵਾ, ਬੰਦੇ ਦਾ ਦਿਲ ਟੁੱਟਦਾ ਵਾ। ਰਾਜਾ ਭੀਮ ਚੰਦ ਕਹਿੰਦਾ ਪੰਡਤ ਪੰਮਿਆ ਉਦਾਂ ਤੇ ਨਹੀਂ ਮੈਂ ਮਰਦਾ, ਪਰ ਮੇਰੀ ਆਪਣੀ ਕੌਮ ਦੇ ਬੰਦੇ, ਮੇਰੇ ਆਪਣੇ ਘਰ ਦੇ ਬੰਦੇ, ਮੇਰੇ ਆਪਣੇ ਭਾਈ ਬੰਧੂ ਦੂਜੇ ਬੰਨੇ ਖਲੋਤੇ ਆ, ਇਹਨਾਂ ਨਾਲ ਕਿੱਦਾਂ ਲੜਾਂ, ਕੱਲ ਤੱਕ ਮੇਰੀ ਮੌਤ ਪੱਕੀ ਆ। ਪੰਡਤ ਪੰਮੇ ਨੇ ਆਪਣਾ ਮੱਥਾ ਖੁਰਕਿਆ ਤੇ ਮੱਥੇ ਤੇ ਖੁਰਕਣ ਤੋਂ ਬਾਅਦ ਕਹਿੰਦਾ ਭੀਮ ਚੰਦ ਜੀ ਤੁਹਾਡੀ ਜਾਨ ਬਚ ਸਕਦੀ ਆ, ਜਿੱਤ ਵੀ ਹੋ ਸਕਦੀ ਆ। ਕਹਿੰਦਾ ਕਿੱਦਾਂ? ਕਹਿੰਦਾ ਜੇ ਤੇਰੇ ਵਾਸਤੇ ਆਨੰਦਪੁਰ ਵਾਲਾ ਗੁਰੂ, ਗੁਰੂ ਗੋਬਿੰਦ ਸਿੰਘ ਲੱਤ ਲਾ ਦਵੇ ਤੇ। ਰਾਜਾ ਭੀਮ ਚੰਦ ਕਹਿੰਦਾ ਇਦਾਂ ਕਿੱਦਾਂ ਹੋਊ? ਕੱਲ ਤੇ ਮੈਂ ਗੁਰੂ ਨਾਲ ਭੰਗਾਣੀ ਦਾ ਯੁੱਧ ਲੜਿਆ, ਗੁਰੂ ਦੇ ਪੰਜ ਭੂਆ ਦੇ ਪੁੱਤ ਸ਼ਹੀਦ ਕੀਤੇ, ਤੇ ਅੱਜ ਮੇਰੀ ਬਾਂਹ ਉਹ ਗੁਰੂ ਫੜੂਗਾ ਕਿੱਦਾਂ? ਤੇ ਪੰਡਤ ਪੰਮੇ ਨੇ ਆਖਿਆ ਜੇ ਗੁਰੂ ਨੇ ਬਾਂਹ ਨਾ ਫੜੀ ਤੇ ਫਿਰ ਤੇਰੀ ਮੌਤ ਪੱਕੀ ਆ, ਤੈਨੂੰ ਬਚਾ ਹੀ ਗੁਰੂ ਸਕਦਾ ਵਾ, ਕਿਉਂਕਿ ਇੱਕੋ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਜਿਹੜਾ ਇਹਨਾਂ ਬਾਹੀਆਂ ਨੂੰ ਵਾਹਣੀ ਪਾ ਕੇ ਰੱਖ ਸਕਦਾ, ਹੋਰ ਕੋਈ ਨਹੀਂ ਹੋਏਗਾ ਸਾਡੇ 'ਚ। ਰਾਜਾ ਭੀਮ ਚੰਦ ਕਹਿੰਦਾ ਕੱਲ ਮੈਂ ਲੜਿਆ, ਅੱਜ ਮਦਦ ਕਿਹੜੇ ਮੂੰਹ ਨਾਲ ਮੰਗਾਂ? ਇੱਕ ਚੀਜ਼ ਯਾਦ ਰੱਖਿਓ ਜ਼ਿੰਦਗੀ 'ਚ, ਊਚ ਨੀਚ ਹੋ ਜਾਂਦੀ ਆ ਘਰਾਂ 'ਚ, ਆਂਢੀਆਂ ਗਵਾਂਢੀਆਂ ਨਾਲ ਵੀ ਹੋ ਜਾਂਦੀ ਆ, ਚਾਚੇ ਤਾਏ ਦੇ ਪੁੱਤਾਂ ਭਰਾਵਾਂ ਨਾਲ ਵੀ ਹੋ ਜਾਂਦੀ ਆ, ਪਰ ਸੁਲ੍ਹਾ ਦੀ ਥੋੜੀ ਜਿਹੀ ਖਿੜਕੀ ਜ਼ਰੂਰ ਖੋਲ ਕੇ ਰੱਖੋ, ਪਤਾ ਨਹੀਂ ਕਿਹੜੇ ਵੇਲੇ ਕਿਹੜੇ ਬੰਦੇ ਦੀ ਕਿੱਥੇ ਲੋੜ ਪੈ ਜਾਵੇ। ਲੋੜ ਪੈਣ ਲੱਗਿਆਂ ਤੇ ਗਲੀ ਦੇ ਕੱਖਾਂ ਦੀ ਵੀ ਪੈ ਜਾਂਦੀ ਆ ਬੰਦੇ ਨੂੰ, ਬੰਦਾ ਆਖੀ ਜਾਂਦਾ ਮੈਂ ਤੇ ਪਰਵਾਹ ਹੀ ਕੋਈ ਨਹੀਂ ਕਰਦਾ। ਇਸ ਕਰਕੇ ਸਾਰੇ ਦਰਵਾਜ਼ੇ ਘੁੱਟ ਕੇ ਨਾ ਮਾਰੋ ਵੀ ਨਹੀਂ ਤੂੰ ਹੈ ਹੀ ਨਹੀਂ, ਹੈ ਹੀ ਨਹੀਂ। ਥੋੜੀ ਜਿਹੀ ਜਗ੍ਹਾ ਰੱਖੋ, ਥੋੜੀ ਦਿਲ ਥੋੜਾ ਜਿਹਾ ਵੱਡਾ ਰੱਖੋ, ਪਤਾ ਨਹੀਂ ਕਿਹਨੂੰ ਕਿੱਥੇ ਕਿਹਦੀ ਲੋੜ ਪੈ ਜਾਵੇ। ਪੰਡਤ ਪੰਮਾ ਕਹਿੰਦਾ ਰਾਜਾ ਭੀਮ ਚੰਦਾ ਤੂੰ ਨਾ ਜਾ, ਆ ਮੈਨੂੰ ਲਿਖ ਕੇ ਦੇ ਚਿੱਠੀ, ਮੈਂ ਜਾਣਾ ਗੁਰੂ ਗੋਬਿੰਦ ਸਿੰਘ ਦੇ ਕੋਲ ਤੇ ਗੁਰੂ ਗੋਬਿੰਦ ਸਿੰਘ ਨੂੰ ਕਹਿਣਾ ਮਹਾਰਾਜ ਸਾਡੀ ਮਦਦ ਕਰ ਦਿਓ। ਲਓ ਜੀ, ਐਦਾਂ ਹੀ ਲੱਗਾ ਸੀ ਦਰਬਾਰ ਜਿੱਦਾਂ ਤੁਸੀਂ ਬੈਠੇ ਜੇ, ਸੱਚੀ ਸਰਕਾਰ ਤਖਤ ਉੱਤੇ ਬੈਠੇ। ਪੰਡਤ ਪੰਮਾ ਨਦੌਣ ਪਿੰਡ ਚੋਂ ਚੱਲਿਆ ਤੇ ਸ਼੍ਰੀ ਅਨੰਦਪੁਰ ਸਾਹਿਬ ਆ ਗਿਆ। ਸੇਵਾਦਾਰ ਨੂੰ ਆ ਕੇ ਫਤਿਹ ਬੁਲਾਈ, ਸੇਵਾਦਾਰ ਨੇ ਫਤਿਹ ਦਾ ਜਵਾਬ ਫਤਿਹ 'ਚ ਦੇ ਦਿੱਤਾ। ਕਹਿੰਦਾ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਛੇਤੀ ਲੈ ਜਾ। ਸੇਵਾਦਾਰ ਪੰਡਤ ਪੰਮੇ ਨੂੰ ਲੈ ਕੇ ਮਹਾਰਾਜ ਦੇ ਕੋਲ ਆ ਗਿਆ ਤੇ ਮਹਾਰਾਜ ਨੇ ਪੰਡਤ ਪੰਮੇ ਨੂੰ ਆਉਂਦਿਆਂ ਵੇਖਿਆ ਤੇ ਆਉਂਦਿਆਂ ਹੀ ਐਕਸਰਾ ਕਰ ਲਿਆ। ਐਕਸਰਾ ਕਿੱਦਾਂ ਮਤਲਬ ਭਲਾ? ਜਦੋਂ ਡਾਕਟਰ ਕੋਲ ਜਾਵੇ ਨਾ ਮਰੀਜ਼, ਡਾਕਟਰ ਮੂੰਹ ਟਡਾ ਕੇ ਪਹਿਲਾਂ ਹੀ ਵੇਖ ਲੈਂਦਾ ਵੀ ਜ਼ਬਾਨ ਬਾਹਰ ਕੱਢ, ਉੱਥੋਂ ਹੀ ਦੱਸ ਦਿੰਦਾ ਵੀ ਤੇਰੇ ਅੰਦਰ ਆਹ ਨੁਕਸ ਆ, ਆਹ ਨੁਕਸ ਆ, ਆਹ ਨੁਕਸ ਆ। ਤੇ ਡਾਕਟਰਾਂ ਦਾ ਡਾਕਟਰ ਬੈਠਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਡੇ ਐਕਸਰੇ ਕਰਨ ਡਿਆ ਸਾਰਿਆਂ ਦੇ, ਕਿਹਦੇ 'ਚ ਕਿੰਨਾ ਕ੍ਰੋਧ ਆ, ਕਿੰਨੀ ਈਰਖਾ ਵਾ, ਕਿੰਨੀ ਚੁਗਲੀ ਕਰਦਾ ਵਾ, ਕਿੰਨੀ ਨਿੰਦਿਆ ਕਰਦਾ। ਉਹ ਡਾਕਟਰ ਨੂੰ ਕਿਤੇ ਭੁੱਲਿਆ, ਉਹਨੂੰ ਮੇਰਾ ਵੀ ਪਤਾ ਤੇ ਉਹਨੂੰ ਤੁਹਾਡਾ ਵੀ ਪਤਾ। ਜਦੋਂ ਪੰਡਤ ਪੰਮਾ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਆਇਆ, ਮਹਾਰਾਜ ਨੇ ਕੀਤਾ ਐਕਸਰਾ ਤੇ ਖਲੋਂਦੇ ਸਾਰ ਹੀ ਮਹਾਰਾਜ ਨੇ ਪੁੱਛ ਲਿਆ, ਪੰਡਤਾ ਕੰਮ ਪੈ ਗਿਆ ਜਾਪਦਾ ਕੋਈ? ਕਹਿੰਦਾ ਮਹਾਰਾਜ ਤੁਹਾਨੂੰ ਕਿੱਦਾਂ ਪਤਾ? ਕਹਿੰਦਾ ਤੇਰੀ ਤੋਰ ਦੱਸਦੀ ਆ, ਤੇਰੀ ਆਉਣੀ ਦੱਸਦੀ ਆ। ਹੱਥ ਜੋੜ ਕੇ ਕਹਿੰਦਾ ਮਹਾਰਾਜ ਕੰਮ ਵਾਕਈ ਬੜਾ ਵੱਡਾ ਪਿਆ ਜੇ, ਤੇ ਜੇ ਤੁਸੀਂ ਨਾ ਸਾਡੀ ਬਾਂਹ ਫੜੀ, ਸਮਝੋ ਵੀ ਕੱਲ ਸਾਡਾ ਅੰਤਮ ਕਿਰਿਆ ਕਰਮ ਹੋਵੇਗਾ, ਸਾਨੂੰ ਕੋਈ ਨਹੀਂ ਬਚਾ ਸਕਦਾ। ਪਾਤਸ਼ਾਹ ਕਹਿੰਦੇ ਹੋਇਆ ਕੀ ਆ? ਪੰਡਤ ਪੰਮੇ ਨੇ ਜੇਬ ਚੋਂ ਕੱਢੀ ਚਿੱਠੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥਾਂ ਵਿੱਚ ਫੜਾ ਕੇ ਕਹਿੰਦਾ ਮਹਾਰਾਜ ਕੱਲੀ ਕੱਲੀ ਗੱਲ ਦੱਸਣ ਦਾ ਮੈਨੂੰ ਟਾਈਮ ਨਹੀਂ ਹੈਗਾ। ਆਹ ਫੜੋ ਚਿੱਠੀ ਤੇ ਆਪੇ ਹੀ ਪੜ੍ਹ ਲਓ ਕੀ ਕੰਮ ਆ, ਕੀ ਚਾਹੀਦਾ ਵਾ ਤੇ ਕੀ ਤੁਸੀਂ ਕਰਨਾ ਵਾ ਤੇ ਕਿਵੇਂ ਸਾਡੀ ਬਾਂਹ ਫੜਨੀ ਆ। ਆਓ ਤੱਕੋ, ਰਾਜਾ ਭੀਮ ਚੰਦ ਆਪ ਫਸਿਆ ਮੁਸੀਬਤ ਵਿੱਚ, ਉਹਨੇ ਘੱਲਿਆ ਪੰਡਤ ਪੰਮੇ ਨੂੰ। ਪੰਡਤ ਪੰਮਾ ਆਨੰਦਪੁਰ ਸਾਹਿਬ ਆ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਉਹ ਚਿੱਠੀ ਕਿਉਂ ਰੱਖਦਾ?
ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ, ਭੀਮ ਚੰਦ ਲਿਖਿਆ ਸੱਚੇ ਸਤਿਗੁਰਾਂ ਨੂੰ, ਨਿਰੰਕਾਰ ਦੇ ਪੂਰਨ ਅਵਤਾਰ ਗੁਰ ਜੀ, ਨਿਰੰਕਾਰ ਦੇ ਪੂਰਨ ਅਵਤਾਰ ਗੁਰ ਜੀ। ਹੱਥ ਜੋੜ ਕੇ ਦਾਸ ਅਰਦਾਸ ਕਰਦਾ, ਅਰਦਾਸ ਕਰਦਾ, ਅਰਦਾਸ ਕਰਦਾ। ਹੱਥ ਜੋੜ ਕੇ ਦਾਸ ਅਰਦਾਸ ਕਰਦਾ, ਸਿਰ ਝੁਕਾਏ ਕੇ ਤੁਹਾਡੇ ਦਰਬਾਰ ਗੁਰ ਜੀ, ਸਿਰ ਝੁਕਾਏ ਕੇ ਤੁਹਾਡੇ ਦਰਬਾਰ ਗੁਰ ਜੀ। ਸਾਰੇ ਦੇਵੀਆਂ ਦੇਵਤੇ ਪਰਖ ਡਿਠੇ, ਪਰਖ ਡਿਠੇ, ਪਰਖ ਡਿਠੇ। ਸਾਰੇ ਦੇਵੀਆਂ ਦੇਵਤੇ ਪਰਖ ਡਿਠੇ, ਤੁਸਾਂ ਬਿਨਾ ਨਾ ਕੋਈ ਮਦਦਗਾਰ ਗੁਰ ਜੀ, ਤੁਸਾਂ ਬਿਨਾ ਨਾ ਕੋਈ ਮਦਦਗਾਰ ਗੁਰ ਜੀ। ਭੁੱਲਾਂ ਪਿਛਲੀਆਂ ਬਖਸ਼ ਕੇ ਕਰੋ ਕਿਰਪਾ, ਭੁੱਲਾਂ ਪਿਛਲੀਆਂ ਬਖਸ਼ ਕੇ ਕਦੇ ਭੁੱਲਾਂਗੇ ਨਹੀਂ ਉਪਕਾਰ ਗੁਰ ਜੀ, ਕਦੇ ਭੁੱਲਾਂਗੇ ਨਹੀਂ ਉਪਕਾਰ ਗੁਰ ਜੀ।
ਕਰੋ ਕਿਰਪਾ।
ਲੈ ਕੇ ਫੌਜ ਫੌਜਾਂ ਵਾਲੇ ਆਣ ਲੈ ਕੇ ਫੌਜ ਫੌਜਾਂ ਵਾਲੇ ਆਣ ਮੋਢਾ ਡਾਂ ਲਾਵੋ ਬੇੜਾ ਪਾਰ ਮੋਢਾ ਡਾਂ ਲਾਵੋ ਬੇੜਾ ਪਾਰ ਗੁਰ ਜੀ।
ਪਹੁੰਚੋ, ਪਹੁੰਚੋ, ਗੁਰ ਜੀ,
ਅਲਫ ਖਾਨ ਤਾਂ ਅਸਾਂ
ਸਾਰਿਆਂ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ।
ਅਲਫ ਖਾਨ ਤਾਂ
ਅਸਾਂ ਸਾਰਿਆਂ ਨੂੰ।
ਮੁੜੂ ਕੱਢ ਕੇ ਤੇਗ ਦੀ ਮੁੜੂ ਕੱਢ ਕੇ ਤੇਗ ਦੀ
ਧਾਰ ਗੁਰ ਜੀ, ਧਾਰ ਗੁਰ ਜੀ।
ਸਦਾ ਰਹਾਂਗੇ ਤੁਸਾਂ ਦੇ ਸਦਾ ਰਹਾਂਗੇ ਤੁਸਾਂ ਦੇ ਮੁੱਲ ਖਰੀਦ ਗੋਲੇ ਸੇਵਾਦਾਰ ਮੁੱਲ ਖਰੀਦ ਗੋਲੇ ਸੇਵਾਦਾਰ ਗੁਰ ਜੀ।
ਦਾਸ ਬਣ ਕੇ, ਦਾਸ ਬਣ ਕੇ। ਗੁਰ ਜੀ,
ਭੁੱਲਣ ਅਸਾਂ ਨਾ ਕਦੇ ਉਪਕਾਰ ਸੀਤਲ,
ਉਪਕਾਰ ਸੀਤਲ, ਸੀਤਲ।
ਉਪਕਾਰ ਭੁੱਲਣ ਅਸਾਂ ਨਾ ਕਦੇ
ਉਪਕਾਰ ਸੀਤਲ।
ਗੁਣ ਦੇਣ ਨੇ ਗੁਰੇ
ਵਸਾਰ ਗੁਰ ਜੀ,
ਗੁਣ ਦੇਣ ਨੇ ਗੁਰੇ
ਵਸਾਰ ਗੁਰ ਜੀ,
ਗੁਣ ਦੇਣ ਨੇ ਗੁਰੇ ਵਸਾਰ ਗੁਰ ਜੀ।
ਹੋ।